ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਦੀ ਵੱਡੀ ਜਿੱਤ ਤੋਂ ਬਾਅਦ ਹੁਣ ਸੈਲੀਬ੍ਰੇਸ਼ਨ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਢੋਲ ਦੀ ਥਾਪ ਦੇ ਉੱਤੇ ਕਾਂਗਰਸੀ ਜਸ਼ਨ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਕਾਂਗਰਸ ਨੇ ਪੰਜਾਬ ਦੇ ਵਿੱਚ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਤੇ ਰਾਜਾ ਵੜਿੰਗ ਵੀ ਲੁਧਿਆਣਾ ਤੋਂ ਅੱਗੇ ਜਾ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਰਾਜਾ ਵੜਿੰਗ ਅੱਗੇ ਜਾ ਰਹੇ ਨੇ, ਪੰਜਾਬ ਵਿੱਚ ਕਾਂਗਰਸ ਵੱਡੀ ਜਿੱਤ ਦੀ ਓਰ ਅਗਰਸਰ ਆ?
ਦੇਖੋ ਜੀ, ਰਾਜਾ ਵੜਿੰਗ ਜੀ ਆਏ ਲੁਧਿਆਣੇ, ਕੈਂਪੇਨ ਆਪਦਾ ਸ਼ੁਰੂ ਕੀਤਾ, ਮੋਮੈਂਟਮ ਬਿਲਡ ਕੀਤਾ, ਜਨਤਾ ਦੇ ਦਿਲ ਜਿੱਤੇ ਤੇ ਹੁਣ ਤੁਸੀਂ ਦੇਖਦੇ ਹੋ ਇੱਕ ਤਕੜੀ ਜਿੱਤ ਉਹਨਾਂ ਦੀ, ਇੱਕ ਤਕੜੀ ਜਿੱਤ ਉਹਨਾਂ ਦੀ ਲੁਧਿਆਣੇ 'ਚ ਐਜ਼ ਕੈਂਡੀਡੇਟ, ਇੱਕ ਤਕੜੀ ਜਿੱਤ ਉਹਨਾਂ ਦੀ ਸਾਰੇ ਪੰਜਾਬ 'ਚ ਐਜ਼ ਪ੍ਰਧਾਨ ਪੰਜਾਬ ਕਾਂਗਰਸ ਦੇ।
ਤਾਂ ਹਜੇ ਲੀਡ ਬਰਕਰਾਰ ਆ, ਪਰ ਕਾਊਂਟਿੰਗ ਹਜੇ ਜਾਰੀ ਆ। ਜਸ਼ਨ ਤੁਸੀਂ ਸ਼ੁਰੂ ਕੀਤਾ ਵਾ, ਕਿਸ ਤਰ੍ਹਾਂ ਦੇਖਦੇ ਹੋ?
ਸ਼ੁਰੂ ਕੀਤਾ ਜਦੋਂ ਜਿੱਤ ਯਕੀਨੀ ਸੀਗੀ, ਕਿਉਂਕਿ ਜਦੋਂ ਕਾਊਂਟ ਚੱਲ ਰਹਿੰਦੀ ਹੈ, ਅਖੀਰਲੇ 2-4 ਰਾਊਂਡ ਰਹਿ ਜਾਂਦੇ ਆ, ਤੁਹਾਨੂੰ ਪਤਾ ਹੁੰਦਾ ਵੀ ਹੁਣ ਸਾਡੀ ਜਿਹੜੀ ਲੀਡ ਆ ਇਹ ਕੋਈ ਤੋੜ ਨਹੀਂ ਸਕਦਾ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਵਿੱਚ ਕਾਂਗਰਸ ਦੀ ਜਿਹੜੀ ਜਿੱਤ ਹੋ ਰਹੀ ਆ? ਤਾਂ ਕਿਹਾ ਜਾ ਰਿਹਾ ਸੀਗਾ ਕਿ ਕਾਂਗਰਸ ਸਾਨਾ ਵੱਡੀ ਪਾਰਟੀ ਬਣ ਕੇ ਉੱਭਰੇਗੀ ਪੰਜਾਬ ਦੇ ਵਿੱਚ, ਉਸੇ ਤਰ੍ਹਾਂ ਦੇ ਨਤੀਜੇ ਆਏ ਨੇ। ਇਸ ਜਿੱਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕਾਂਗਰਸ ਹੈਗੀ ਆ ਇੱਕ ਪੰਜਾਬ ਲਈ ਨੈਚੁਰਲ ਪਾਰਟੀ ਆਫ ਗਵਰਨਮੈਂਟ। ਜੇ ਕਿਸੇ ਨੇ ਪੰਜਾਬ 'ਚ ਰਾਜ ਕੀਤਾ, ਸਰਕਾਰ ਚਲਾਈ ਆ ਸਭ ਤੋਂ ਜ਼ਿਆਦਾ, ਸਭ ਤੋਂ ਲੰਬੇ ਸਮੇਂ ਲਈ, ਉਹ ਕਾਂਗਰਸ ਪਾਰਟੀ ਆ। 2 ਸਾਲ ਪਹਿਲਾਂ ਪੰਜਾਬ ਦੇ ਵਿੱਚ ਇੱਕ ਹਨੇਰੀ ਵਗੀ ਸੀ, ਲੋਕ ਇਨਫਲੂਐਂਸ ਹੋ ਗਏ ਸੀਗੇ ਤੇ ਆਪ ਪਾਰਟੀ ਨੂੰ 92 ਵੋਟਾਂ ਦੇ ਕੇ ਉਹਨਾਂ ਨੇ ਜਿਤਾਇਆ ਸੀ। ਅੱਜ ਸ਼ਾਮ ਨੂੰ ਤੁਸੀਂ ਰਿਜ਼ਲਟ ਗਿਣ ਲਿਓ ਵੀ ਕਿੰਨੀਆਂ ਅਸੈਂਬਲੀ ਸੀਟਾਂ ਇਸ ਚੋਣਾਂ ਦੇ ਵਿੱਚ ਆਪ ਪਾਰਟੀ ਨੇ ਜਿੱਤੀਆਂ। ਜਦੋਂ ਤੁਸੀਂ ਗਿਣ ਲਓਗੇ ਤੇ ਫਿਰ ਤੁਸੀਂ ਜਾ ਕੇ ਮਾਨ ਸਾਹਿਬ ਨੂੰ ਪੁੱਛੋ ਵੀ ਮਾਨ ਸਾਹਿਬ, ਕਿੱਥੇ ਸੀ ਤੁਹਾਡੀ 92 ਸੀਟਾਂ ਤੇ ਕਿੱਥੇ ਹੁਣ ਤੁਸੀਂ ਰਹਿ ਗਏ?
ਤਾਂ ਅਸਤੀਫੇ ਦੀ ਮੰਗ ਵੀ ਕਰ ਰਹੇ ਹੋ ਤੁਸੀਂ, ਤੁਸੀਂ ਕਹਿ ਰਹੇ ਹੋ ਕਿ ਜੋ ਰਿਜ਼ਲਟ ਆਏ ਨੇ ਮਾਨ ਸਾਹਿਬ ਨੂੰ ਅਸਤੀਫਾ ਦੇਣਾ ਚਾਹੀਦਾ।
ਕਿਉਂਕਿ ਜਦੋਂ ਤੁਸੀਂ ਐਡੀ ਵੱਡੀ ਹਾਈਟ ਤੋਂ 92 ਐਮਐਲਏਆਂ ਤੋਂ ਆਪਦੀ ਪਬਲਿਕ ਮੈਂਡੇਟ ਖੋਰ ਦਿੰਦੇ ਹੋ 2 ਸਾਲ ਦੇ ਵਿੱਚ, ਤੁਹਾਡੇ ਕੋਲ ਫਿਰ ਕੋਈ ਮੋਰਲ ਅਥਾਰਟੀ ਨਹੀਂ ਰਹਿੰਦੀ ਗਵਰਨ ਕਰਨ ਲਈ।
ਤਾਂ ਕਾਰਨ ਕੀ ਸਮਝਦੇ ਹੋ? ਇੱਕ ਪਾਸੇ ਰਵਨੀਤ ਬਿੱਟੂ ਹੈ ਜਿਹੜੇ ਕਾਂਗਰਸ ਤੋਂ ਲਗਾਤਾਰ ਦੋ ਵਾਰੀ ਇੱਥੋਂ ਜਿੱਤੇ ਨੇ, ਬੀਜੇਪੀ ਇਹ ਚਲੇ ਜਾਂਦੇ ਨੇ ਤੇ ਰਾਜਾ ਵੜਿੰਗ ਉਹਨਾਂ ਨੂੰ ਆ ਕੇ ਆਸਾਨੀ ਨਾਲ ਹਰਾਇਆ ਜਾਂਦੇ ਨੇ।
ਦੇਖੋ, ਜਨਤਾ ਦਾ ਇੱਕ ਤਾਂ ਰੋਸ ਸੀ ਮੋਦੀ ਸਰਕਾਰ ਦੇ ਨਾਲ, ਕਿਉਂਕਿ ਮੋਦੀ ਸਰਕਾਰ ਪਿਛਲੇ 10 ਸਾਲ ਜਿਹੜੀ ਮਹਿੰਗਾਈ ਆਈ ਆ, ਗਰੀਬ ਆਦਮੀ ਨੂੰ, ਖਾਸ ਕਰਕੇ ਮਿਡਲ ਕਲਾਸ ਨੂੰ, ਉਹ ਫੇਸ ਕਰਨੀ ਬੜੀ ਮੁਸ਼ਕਲ ਸੀ। ਮਹਿੰਗਾਈ ਬਹੁਤ ਵੱਡਾ ਇਸ਼ੂ ਤੇ ਬੇਰੋਜ਼ਗਾਰੀ ਬਹੁਤ ਵੱਡਾ ਇਸ਼ੂ ਸੀਗਾ। ਮੋਦੀ ਸਾਹਿਬ ਤਾਂ ਕਹਿੰਦੇ ਹੁੰਦੇ ਜੀ 80 ਕਰੋੜ ਲੋਕਾਂ ਨੂੰ ਅਸੀਂ ਰਾਸ਼ਨ ਦਿੰਦੇ ਆ। ਗਰੀਬ ਕੀ ਕਹਿੰਦੇ ਆ? ਕਹਿੰਦੇ ਆ ਸਾਨੂੰ ਰਾਸ਼ਨ ਦੀ ਲੋੜ ਨਹੀਂ, ਅਸੀਂ ਭੁੱਖੇ ਰਹਿ ਲਾਂਗੇ, ਲੇਕਿਨ ਸਾਡੇ ਬੱਚਿਆਂ ਨੂੰ ਨੌਕਰੀਆਂ ਦਿਓ। ਨੌਕਰੀਆਂ ਦੇ ਨਹੀਂ ਹੋਈਆਂ। ਕਿਉਂਕਿ ਨੌਕਰੀਆਂ ਦੇ ਨਹੀਂ ਹੋਈਆਂ, ਜਨਤਾ ਦਾ ਰੋਸ ਬਦਲਿਆ, ਕਿਉਂਕਿ ਇਹ ਆਪਣੀ ਜਿਹੜਾ ਮੁਲਕ ਆ, ਆਪਣੀ ਆਬਾਦੀ ਹਰ ਇੱਕ ਸਾਲ ਵੱਧਦੀ ਆ, ਲੋਕਾਂ ਦੀ ਐਕਸਪੈਕਟੇਸ਼ਨ ਵੱਧਦੀਆਂ। ਜਿੰਨਾ ਚਿਰ ਆਪਾਂ 1.5-2 ਕਰੋੜ ਨਵੀਆਂ ਨੌਕਰੀਆਂ ਨਹੀਂ ਪੈਦਾ ਕਰਦੇ, ਬੇਰੋਜ਼ਗਾਰੀ ਵੱਧਦੀ ਆ।
ਪੰਜਾਬ ਦੇ ਵਿੱਚ ਦੋ ਆਜ਼ਾਦ ਉਮੀਦਵਾਰ ਵੀ ਜਿੱਤੇ ਨੇ, ਉਹਨਾਂ ਦੀ ਜਿੱਤ ਨੂੰ ਕਿਸ ਤਰ੍ਹਾਂ ਦੇਖਦੇ ਹੋ? ਵੱਖਰੇ ਤਰੀਕੇ ਨਾਲ ਉਹਨਾਂ ਦੀ ਜਿੱਤ ਨੂੰ ਦੇਖਿਆ ਜਾ ਰਿਹਾ।
ਇਹ ਪਹਿਲੀ ਵਾਰੀ ਨਹੀਂ ਪੰਜਾਬ 'ਚ ਆਜ਼ਾਦ ਉਮੀਦਵਾਰ ਜਿੱਤੇ ਆ, ਇਹ ਤਕਰੀਬਨ ਇੱਕ ਟ੍ਰੈਡੀਸ਼ਨ ਬਣਿਆ ਹੋਇਆ। ਲੇਕਿਨ ਸਾਰੇ ਸਿਆਸੀ ਪਾਰਟੀਆਂ ਨੂੰ ਸੋਚਣਾ ਚਾਹੀਦਾ ਵੀ ਜਦੋਂ ਆਜ਼ਾਦ ਜਿੱਤਦੇ ਨੇ ਵੀ ਕਿਸ ਕਾਰਨ ਉਹ ਜਿੱਤਦੇ ਨੇ। ਉਹਨਾਂ ਨੂੰ ਆਪ ਸੋਚਣਾ ਚਾਹੀਦਾ ਤੇ ਉਹਦੇ ਵਿੱਚੋਂ ਉਹਨਾਂ ਨੂੰ ਅੰਡਰਸਟੈਂਡ ਕਰਨਾ ਚਾਹੀਦਾ ਵੀ ਜਨਤਾ ਨੇ ਕਿਉਂ ਵੋਟ ਪਾਈ।
ਮੰਥਨ ਕਰਨ ਦੀ ਲੋੜ ਆ।
ਬਿਲਕੁਲ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਯੂਥ ਵੀ ਰਾਜਾ ਵੜਿੰਗ ਦੀ ਚੋਣ ਮੁਹਿੰਮ ਵਿੱਚ ਡਟਿਆ ਹੋਇਆ ਸੀ, ਤਾਂ ਹੁਣ ਸੈਲੀਬ੍ਰੇਸ਼ਨ ਕਰਦੇ ਨਜ਼ਰ ਆਏ।
ਮੈਂ ਸਮਝਦਾ ਬਹੁਤ ਵੱਡੀ, ਤੁਸੀਂ ਰਾਜਾ ਵੜਿੰਗ ਜੀ ਪਹਿਲਾਂ ਵੀ ਟਰਾਂਸਪੋਰਟ ਮੰਤਰੀ ਰਹੇ, ਇੱਕ ਨੰਬਰ ਦੇ ਮੰਤਰੀ ਰਹੇ। ਜੇ ਅੱਜ ਤੱਕ ਤੁਸੀਂ ਟਰਾਂਸਪੋਰਟ ਮੰਤਰੀਆਂ ਦੀ ਗੱਲ ਕੀਤੀ ਜਾਵੇ ਤਾਂ ਰਾਜਾ ਵੜਿੰਗ ਦਾ ਨਾਮ ਇੱਕ ਨੰਬਰ ਤੇ ਆਉਂਦਾ। ਤੇ ਮੈਂ ਇਹ ਗੱਲ ਤੁਹਾਡੇ ਕੈਮਰੇ ਤੇ ਦਾਅਵੇ ਨਾਲ ਕਹਿ ਸਕਦਾ ਵੀ 2029 ਦੀਆਂ ਜਦੋਂ ਇਲੈਕਸ਼ਨ ਆਉਣਗੀਆਂ ਤੇ ਉਦੋਂ ਵੀ ਜੇ ਐਮਪੀਆਂ ਦੀ ਗੱਲ ਕਰਾਂਗੇ, ਉਹ ਤਾਂ ਰਾਜਾ ਵੜਿੰਗ ਇੱਕ ਨੰਬਰ ਤੇ ਆਊਗਾ, ਕਿਉਂਕਿ ਮੈਂ ਸਮਝਦਾ ਰਾਜਾ ਵੜਿੰਗ ਹੀ ਆ ਜਿਹੜਾ ਇੰਡਸਟਰੀ ਦੀ ਗੱਲ ਹੋਵੇ, ਕਿਸਾਨੀ ਦੀ ਗੱਲ ਹੋਵੇ, ਨੌਜਵਾਨੀ ਦੀ ਗੱਲ ਹੋਵੇ, ਬੇਰੁਜ਼ਗਾਰੀ ਦੀ ਗੱਲ ਹੋਵੇ, ਜਿਹੜੇ ਮੁੱਦੇ ਨੇ ਲੋਕ ਸਭਾ ਦੇ ਵਿੱਚ ਚੱਕ ਸਕਦਾ ਤੇ ਹੱਲ ਕਰਾ ਸਕਦਾ। ਲੁਧਿਆਣੇ ਦਾ ਭਾਵੇਂ ਬੁੱਢੇ ਨਾਲੇ ਦਾ ਇਸ਼ੂ ਆ, ਭਾਵੇਂ ਇੰਡਸਟਰੀ ਦੇ ਇਸ਼ੂ ਆ, ਮੈਂ ਸਮਝਦਾ ਬਹੁਤ ਵਧੀਆ ਤਰੀਕੇ ਨਾਲ ਰਾਜਾ ਵੜਿੰਗ ਲੋਕ ਸਭਾ ਦੇ ਵਿੱਚ ਸਾਰੇ ਮੁੱਦੇ ਚੱਕੂਗਾ ਤੇ ਲੁਧਿਆਣੇ ਨੂੰ ਇੱਕ ਵੱਖਰਾ ਕਿਸਮ ਦਾ ਸ਼ਹਿਰ ਬਣਾ ਕੇ, ਨਮੂਨੇ ਦਾ ਸ਼ਹਿਰ ਬਣਾ ਕੇ ਪੇਸ਼ ਕਰੂਗਾ।
ਤਾਂ ਲੋਕ ਸਭਾ ਦੇ ਵਿੱਚ ਵੱਖਰੇ ਤਰੀਕੇ ਦੇ ਨਾਲ ਮੁੱਦੇ ਚੱਕਣਗੇ। ਤਾਂ ਕਾਂਗਰਸੀਆਂ ਦਾ ਕਹਿਣਾ ਕਿ ਇੱਕ ਪਾਸੇ ਸੈਲੀਬ੍ਰੇਸ਼ਨ ਹੋ ਰਹੀ ਆ ਤੇ ਦੂਜੇ ਪਾਸੇ ਰਾਜਾ ਵੜਿੰਗ ਦੀ ਜਿੱਤ ਦਾ ਜਸ਼ਨ ਮਨਾਉਂਦੇ ਨਜ਼ਰ ਆਏ ਨੇ ਤੇ ਮਾਨ ਸਰਕਾਰ ਨੂੰ ਵੱਡੇ ਤੰਜ ਕੱਸਦੇ ਹੋਏ ਨਜ਼ਰ ਆਏ ਨੇ। ਕਾਂਗਰਸੀ ਕਹਿੰਦੇ ਨੇ ਕਿ 92 ਸੀਟਾਂ ਜਿੱਤ ਕੇ 2022 ਦੇ ਵਿੱਚ ਸਰਕਾਰ ਬਣਾਉਣ ਵਾਲੀ ਮਾਨ ਸਰਕਾਰ ਨੂੰ ਹੁਣ ਦੇਖਣਾ ਚਾਹੀਦਾ ਕਿ ਅੱਜ ਕਿੰਨੀਆਂ ਸੀਟਾਂ ਤੇ ਜਿੱਤ ਮਿਲੀ ਆ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, charcha tv, Ludhiana.